ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਅੱਜ ਗੁਰਪੁਰਬ ਦੀ ਵਧਾਈ ਦਿੰਦੇ ਆ। ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਆ, ਜਿਨ੍ਹਾਂ ਨੇ ਸਰਬੰਸ ਵਾਰਤਾ ਸਾਡੇ ਲਈ, ਜਿਨ੍ਹਾਂ ਨੂੰ ਅਸੀਂ ਯਾਦ ਵੀ ਉਹਨਾਂ ਨੂੰ ਕੀਤਾ ਜਾਂਦਾ ਜੋ ਸਮਾਜ ਲਈ, ਦੁਨੀਆ ਲਈ ਕੁਝ ਕਰਕੇ ਜਾਂਦੇ ਨੇ। ਐਡੀ ਕੁਰਬਾਨੀ ਕਿਸੇ ਇਤਿਹਾਸ ਦੇ ਵਿੱਚ ਹੈ ਨਹੀਂ ਆ। ਪਿਛਲੇ ਦਿਨੀ ਸਾਹਿਬਜ਼ਾਦਿਆਂ ਦੇ ਆਪਾਂ ਦਿਨ ਮਨਾ ਕੇ ਹਟੇ ਆ। ਆਪਣੇ ਹੱਥੀ ਦੋਨਾਂ ਪੁੱਤਰਾਂ ਨੂੰ ਜੰਗ ਦੇ ਵਿੱਚ ਤੋਰ ਦੇਣਾ ਤੇ ਕਹਿਣਾ ਪਿਤਾ ਤੋਂ ਆਸ਼ੀਰਵਾਦ ਲੈਣਾ ਪੁੱਤ ਨੇ ਕਿ ਮੈਂ ਜੰਗ 'ਚ ਜਾਣਾ, ਸਾਹਮਣੇ ਵੇਖਣਾ ਵੀ ਮੌਤ ਨੱਚਦੀ ਆ, ਤੇ ਧੰਨ ਉਹ ਪਿਤਾ ਤੇ ਧੰਨ ਉਹ ਪੁੱਤ ਜਿਹਨੇ ਜਾ ਕੇ ਜੰਗ 'ਚ ਸ਼ਹੀਦੀ ਦਿੱਤੀ ਤੇ ਧੰਨ ਪੁੱਤ ਜਿਹਨੇ ਆਸ਼ੀਰਵਾਦ ਦੇ ਕੇ ਜੰਗ 'ਚ ਤੋਰਿਆ। ਨਹੀਂ ਅੱਜ ਕੱਲ੍ਹ ਦੂਜਿਆਂ ਨੂੰ ਤਾਂ ਕੋਈ ਤੋਰ ਦਿੰਦਾ, ਆਪਣਿਆਂ ਨੂੰ ਕੋਈ ਬੁੱਕਲ ਦੇ ਵਿੱਚੋਂ ਨਹੀਂ ਕੱਢਦਾ। ਬਹੁਤ ਵੱਡੀ ਸ਼ਹੀਦੀ ਆ। ਸੋ ਉਹ ਦਿਨ ਚੱਲੇ ਆ ਕਿ ਅੱਜ ਗੁਰਪੁਰਬ ਆ। ਮੈਂ ਮਾਫੀ ਚਾਹਣਾ ਤੇ ਲੇਟ ਹੋ ਗਿਆ। ਅੱਜ ਸਵੇਰ ਦੇ ਪ੍ਰੋਗਰਾਮ ਰੱਖੇ ਸੀ, ਪਹਿਲਾਂ ਚੈਨੇ ਵਾਲੇ ਗਏ, ਉੱਥੇ ਵੀ ਵਾਟਰ ਬਾਕਸ ਦੀਆਂ ਪਾਈਪਾਂ ਸੀ ਪਿੰਡ ਦੇ ਵਿੱਚ ਜਾਂ।